ਕੁਝ ਦੇਰ ਪਹਿਲਾਂ ਜਿਹੜੀ ਸਰਕਾਰ ਨੇ ਰੀਸੈਂਟ ਗਾਈਡਲਾਈਨਸ ਸਰਕਾਰੀ ਸਕੂਲਾਂ ਦੀਆਂ ਦਸਵੀਂ ਦੀਆਂ ਵਿਦਿਆਰਥਣਾਂ ਲਈ ਜਾਰੀ ਕੀਤੀ ਹੈ ਕਿ ਉਹਨਾਂ ਦਾ ਇੱਕ ਸਾਈਕੋਮੈਟ੍ਰਿਕ ਟੈਸਟ ਹੋਣਾ ਚਾਹੀਦਾ, ਉਸ ਸੰਬੰਧ ਦੇ ਵਿੱਚ ਅਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਅਪੀਲ ਕੀਤੀ ਹੈ ਪ੍ਰਿੰਸੀਪਲਸ ਨੂੰ ਕਿ ਕਿਉਂਕਿ ਇਹ ਬਹੁਤ ਇੰਪੋਰਟੈਂਟ ਲਾਹੇਵੰਦ ਟੈਸਟ ਹੈਗਾ ਤੇ ਸਰਕਾਰ ਨੇ ਬੜਾ ਅੱਛਾ ਉਪਰਾਲਾ ਕੀਤਾ, ਇਸ ਕਰਕੇ ਇਸੇ ਟੈਸਟ ਦੇ ਫਾਈਂਡਿੰਗਸ ਤੋਂ ਬਾਅਦ ਉਹਨਾਂ ਨੇ ਇੱਕ ਸਹੀ ਰਾਸਤਾ ਚੂਜ਼ ਕਰਨਾ ਆਪਣਾ ਗਿਆਰ੍ਹਵੀਂ ਬਾਰ੍ਹਵੀਂ ਦੇ ਵਿੱਚ ਆਪਣੇ ਵਿਸ਼ੇ ਔਰ ਆਪਣੀ ਸਟਰੀਮ ਚੂਜ਼ ਕਰਨ ਲਈ, ਜੋ ਕਿ ਉਹਦੀ ਸਾਰੀ ਜ਼ਿੰਦਗੀ ਤੈਅ ਕਰੂਗਾ। ਤਾਂ ਅਸੀਂ ਪ੍ਰਿੰਸੀਪਲਸ, ਹੈੱਡਮਾਸਟਰਸ ਨੂੰ, ਸਕੂਲ ਦੇ ਇੰਚਾਰਜਸ ਨੂੰ ਇਹ ਅਪੀਲ ਕਰਦੇ ਹਾਂ ਕਿ ਜੋ ਵੀ ਏਜੰਸੀ ਔਰ ਜੋ ਵੀ ਸ ਬੰਦੇ ਤੋਂ ਤੁਸੀਂ ਇਹ ਟੈਸਟ ਕਰਵਾਓਗੇ, ਇਹ ਜ਼ਰੂਰ ਜਾਂਚ ਲਓ ਕਿ ਉਹ ਇੱਕ ਕੁਆਲੀਫਾਈਡ ਸਰਟੀਫਾਈਡ ਕਾਉਂਸਲਰ ਹੋਵੇ ਅਤੇ ਇੱਕ ਅਥੈਂਟਿਕ ਕੰਮ ਕਰਨ ਵਾਲਾ ਹੋਵੇ। ਜਿਹੜੇ ਟੂਲਸ, ਜਿਹੜੇ ਟੈਸਟ ਉਹ ਕਰੂਗਾ, ਉਹ ਇੱਕ ਸਟੈਂਡਰਡਾਈਜ਼, ਓਬਜੈਕਟਿਵ ਅਤੇ ਵੈਲਿਡ ਟੈਸਟ ਹੋਣ, ਤਾਂ ਕਿ ਇੱਕ ਸਹੀ ਸੇਧ ਮਿਲ ਸਕੇ ਔਰ ਸਰਕਾਰ ਵੱਲੋਂ ਕੀਤੇ ਗਏ ਇਹ ਉਪਰਾਲੇ ਦਾ ਇੱਕ ਸਹੀ ਬੈਨੀਫਿਟ ਬੱਚਿਆਂ ਨੂੰ, ਉਹਨਾਂ ਦੇ ਘਰਦਿਆਂ ਨੂੰ ਮਿਲ ਸਕੇ ਔਰ ਸਹੀ ਜਗ੍ਹਾ 'ਤੇ ਜਿਹੜੇ ਫੰਡਸ ਨੇ ਯੂਟੀਲਾਈਜ਼ ਹੋ ਸਕਣ। ਕੁਛ ਦੇਰ ਪਹਿਲਾਂ ਜਿਹੜੀ ਸਰਕਾਰ ਨੇ ਰੀਸੈਂਟ ਗਾਈਡਲਾਈਨਸ ਸਰਕਾਰੀ ਸਕੂਲਾਂ ਦੀਆਂ ਦਸਵੀਂ ਦੀਆਂ ਵਿਦਿਆਰਥਣਾਂ ਲਈ ਜਾਰੀ ਕੀਤੀ ਹੈ ਕਿ ਉਹਨਾਂ ਦਾ ਇੱਕ ਸਾਈਕੋਮੈਟ੍ਰਿਕ ਟੈਸਟ ਹੋਣਾ ਚਾਹੀਦਾ, ਉਸ ਸੰਬੰਧ ਦੇ ਵਿੱਚ ਅਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਅਪੀਲ ਕੀਤੀ ਹੈ ਪ੍ਰਿੰਸੀਪਲਸ ਨੂੰ ਕਿ ਕਿਉਂਕਿ ਇਹ ਬਹੁਤ ਇੰਪੋਰਟੈਂਟ ਲਾਹੇਵੰਦ ਟੈਸਟ ਹੈਗਾ ਤੇ ਸਰਕਾਰ ਨੇ ਬੜਾ ਅੱਛਾ ਉਪਰਾਲਾ ਕੀਤਾ, ਇਸ ਕਰਕੇ ਇਸੇ ਟੈਸਟ ਦੇ ਫਾਈਂਡਿੰਗਸ ਤੋਂ ਬਾਅਦ ਉਹਨਾਂ ਨੇ ਇੱਕ ਸਹੀ ਰਾਸਤਾ ਚੂਜ਼ ਕਰਨਾ ਆਪਣਾ ਗਿਆਰ੍ਹਵੀਂ ਬਾਰ੍ਹਵੀਂ ਦੇ ਵਿੱਚ ਆਪਣੇ ਵਿਸ਼ੇ ਔਰ ਆਪਣੀ ਸਟਰੀਮ ਚੂਜ਼ ਕਰਨ ਲਈ, ਜੋ ਕਿ ਉਹਦੀ ਸਾਰੀ ਜ਼ਿੰਦਗੀ ਤੈਅ ਕਰੂਗਾ। ਤਾਂ ਅਸੀਂ ਪ੍ਰਿੰਸੀਪਲਸ, ਹੈੱਡਮਾਸਟਰਸ ਨੂੰ, ਸਕੂਲ ਦੇ ਇੰਚਾਰਜਸ ਨੂੰ ਇਹ ਅਪੀਲ ਕਰਦੇ ਹਾਂ ਕਿ ਜੋ ਵੀ ਏਜੰਸੀ ਔਰ ਜੋ ਵੀ ਸ ਬੰਦੇ ਤੋਂ ਤੁਸੀਂ ਇਹ ਟੈਸਟ ਕਰਵਾਓਗੇ, ਇਹ ਜ਼ਰੂਰ ਜਾਂਚ ਲਓ ਕਿ ਉਹ ਇੱਕ ਕੁਆਲੀਫਾਈਡ ਸਰਟੀਫਾਈਡ ਕਾਉਂਸਲਰ ਹੋਵੇ ਅਤੇ ਇੱਕ ਅਥੈਂਟਿਕ ਕੰਮ ਕਰਨ ਵਾਲਾ ਹੋਵੇ। ਜਿਹੜੇ ਟੂਲਸ, ਜਿਹੜੇ ਟੈਸਟ ਉਹ ਕਰੂਗਾ, ਉਹ ਇੱਕ ਸਟੈਂਡਰਡਾਈਜ਼, ਓਬਜੈਕਟਿਵ ਅਤੇ ਵੈਲਿਡ ਟੈਸਟ ਹੋਣ, ਤਾਂ ਕਿ ਇੱਕ ਸਹੀ ਸੇਧ ਮਿਲ ਸਕੇ ਔਰ ਸਰਕਾਰ ਵੱਲੋਂ ਕੀਤੇ ਗਏ ਇਹ ਉਪਰਾਲੇ ਦਾ ਇੱਕ ਸਹੀ ਬੈਨੀਫਿਟ ਬੱਚਿਆਂ ਨੂੰ, ਉਹਨਾਂ ਦੇ ਘਰਦਿਆਂ ਨੂੰ ਮਿਲ ਸਕੇ ਔਰ ਸਹੀ ਜਗ੍ਹਾ 'ਤੇ ਜਿਹੜੇ ਫੰਡਸ ਨੇ ਯੂਟੀਲਾਈਜ਼ ਹੋ ਸਕਣ। ਕੁਛ ਦੇਰ ਪਹਿਲਾਂ ਜਿਹੜੀ ਸਰਕਾਰ ਨੇ ਰੀਸੈਂਟ ਗਾਈਡਲਾਈਨਸ ਸਰਕਾਰੀ ਸਕੂਲਾਂ ਦੀਆਂ ਦਸਵੀਂ ਦੀਆਂ ਵਿਦਿਆਰਥਣਾਂ ਲਈ ਜਾਰੀ ਕੀਤੀ ਹੈ ਕਿ ਉਹਨਾਂ ਦਾ ਇੱਕ ਸਾਈਕੋਮੈਟ੍ਰਿਕ ਟੈਸਟ ਹੋਣਾ ਚਾਹੀਦਾ, ਉਸ ਸੰਬੰਧ ਦੇ ਵਿੱਚ ਅਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਅਪੀਲ ਕੀਤੀ ਹੈ ਪ੍ਰਿੰਸੀਪਲਸ ਨੂੰ ਕਿ ਕਿਉਂਕਿ ਇਹ ਬਹੁਤ ਇੰਪੋਰਟੈਂਟ ਲਾਹੇਵੰਦ ਟੈਸਟ ਹੈਗਾ ਤੇ ਸਰਕਾਰ ਨੇ ਬੜਾ ਅੱਛਾ ਉਪਰਾਲਾ ਕੀਤਾ, ਇਸ ਕਰਕੇ ਇਸੇ ਟੈਸਟ ਦੇ ਫਾਈਂਡਿੰਗਸ ਤੋਂ ਬਾਅਦ ਉਹਨਾਂ ਨੇ ਇੱਕ ਸਹੀ ਰਾਸਤਾ ਚੂਜ਼ ਕਰਨਾ ਆਪਣਾ ਗਿਆਰ੍ਹਵੀਂ ਬਾਰ੍ਹਵੀਂ ਦੇ ਵਿੱਚ ਆਪਣੇ ਵਿਸ਼ੇ ਔਰ ਆਪਣੀ ਸਟਰੀਮ ਚੂਜ਼ ਕਰਨ ਲਈ, ਜੋ ਕਿ ਉਹਦੀ ਸਾਰੀ ਜ਼ਿੰਦਗੀ ਤੈਅ ਕਰੂਗਾ। ਤਾਂ ਅਸੀਂ ਪ੍ਰਿੰਸੀਪਲਸ, ਹੈੱਡਮਾਸਟਰਸ ਨੂੰ, ਸਕੂਲ ਦੇ ਇੰਚਾਰਜਸ ਨੂੰ ਇਹ ਅਪੀਲ ਕਰਦੇ ਹਾਂ ਕਿ ਜੋ ਵੀ ਏਜੰਸੀ ਔਰ ਜੋ ਵੀ ਸ- ਬੰਦੇ ਤੋਂ ਤੁਸੀਂ ਇਹ ਟੈਸਟ ਕਰਵਾਓਗੇ, ਇਹ ਜ਼ਰੂਰ ਜਾਂਚ ਲਓ ਕਿ ਉਹ ਇੱਕ ਕੁਆਲੀਫਾਈਡ ਸਰਟੀਫਾਈਡ ਕਾਉਂਸਲਰ ਹੋਵੇ ਤੇ ਇੱਕ ਅਥੈਂਟਿਕ ਕੰਮ ਕਰਨ ਵਾਲਾ ਹੋਵੇ। ਜਿਹੜੇ ਟੂਲਸ, ਜਿਹੜੇ ਟੈਸਟ ਉਹ ਕਰੂਗਾ, ਉਹ ਇੱਕ ਸਟੈਂਡਰਡਾਈਜ਼, ਆਬਜੈਕਟਿਵ ਤੇ ਵੈਲਿਡ ਟੈਸਟ ਹੋਣ, ਤਾਂ ਕਿ ਇੱਕ ਸਹੀ ਸੇਧ ਮਿਲ ਸਕੇ ਔਰ ਸਰਕਾਰ ਵੱਲੋਂ ਕੀਤੇ ਗਏ ਇਹ ਉਪਰਾਲੇ ਦਾ ਇੱਕ ਸਹੀ ਬੈਨੀਫਿਟ ਬੱਚਿਆਂ ਨੂੰ, ਉਹਨਾਂ ਦੇ ਘਰਦਿਆਂ ਨੂੰ ਮਿਲ ਸਕੇ ਔਰ ਸਹੀ ਜਗ੍ਹਾ ਤੇ ਜਿਹੜੇ ਫੰਡਸ ਨੇ ਯੂਟਿਲਾਈਜ਼ ਹੋ ਸਕਣ।